ਕਿ ਜਿਵੇਂ ਰਿਟੇਨ ਨਹੀਂ ਕੀਤਾ ਨਾ Shreyas Iyer Kolkata ਨੇ, ਕਿਤੇ ਨਾ ਕਿਤੇ ਉਹ ਇਸ ਤਰੀਕੇ ਦੇ ਪਲੇਅਰ ਦੇ ਮਨ 'ਚ ਹੁੰਦੀ ਹੈ ਇਹ ਗੱਲ ਕਿ ਯਾਰ ਤੁਹਾਨੂੰ ਮੈਂ ਪਿਛਲਾ ਸੀਜ਼ਨ ਜਿਤਾ ਕੇ ਆਇਆ, ਤੁਸੀਂ ਮਤਲਬ ਯਕੀਨ ਨਹੀਂ ਕਰ ਰਹੇ ਹਜੇ ਵੀ। ਹੁਣ Shreyas Iyer ਨੇ ਪਹਿਲੇ ਦੋ ਮੈਚ ਬਾ ਕਮਾਲ ਖੇਡਿਆ ਵੀ ਹੈ, ਕੈਪਟਨਸੀ ਵੀ ਓਕੇ ਆ, ਟਾਸ ਜਿੱਤ ਕੇ ਬੈਟ ਕਰਨਾ, ਬਾਲ ਕਰਨੀ ਆ, ਓਕੇ ਆ ਸਾਰਾ ਕੁਝ। ਹੁਣ ਉਹਦੇ ਮਨ ਦੇ ਵਿੱਚ ਜੱਗੀ ਇਹ ਚੀਜ਼ ਚੱਲ ਰਹੀ ਹੈ ਕਿਤੇ ਨਾ ਕਿਤੇ ਵੀ ਯਾਰ ਜੇ KKR ਨੂੰ ਜਿਤਾ ਸਕਦੇ ਆ ਤੇ ਫਿਰ ਪੰਜਾਬ ਨੂੰ ਕਿਉਂ ਨਹੀਂ ਜਿਤਾ ਸਕਦੇ। ਪੂਰਾ 100% ਮੈਂ ਕਹਿੰਦਾ ਕੋਸ਼ਿਸ਼ ਕਰੂਗਾ Shreyas Iyer ਕਿ ਯਾਰ ਲੈ ਕੇ ਜਾਈਏ ਟਾਈਟਲ ਇਸ ਵਾਰ ਪੰਜਾਬ ਦੇ ਕੋਲ, ਔਰ ਤੁਸੀਂ ਯਕੀਨ ਕਰੋ ਕਿ ਇਸ ਵਾਰ ਹੋ ਵੀ ਸਕਦਾ,
ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ, ਚਾਂਸ ਨੇ। ਪਰ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਪੰਜਾਬ ਇਹ ਕੱਪ ਜਿੱਤੇ, ਕਿਉਂਕਿ ਬੜੇ ਸਾਲਾਂ ਤੋਂ 18ਵਾਂ ਸੀਜ਼ਨ ਚੱਲੀ ਜਾਂਦਾ ਜੀ, ਬੜੇ ਸਾਲ ਤੋਂ ਸਾਡਾ ਤਾਂ ਸੋਕਾ ਹੀ ਨਹੀਂ ਮੁੱਕਿਆ, ਪਰ ਮੁੱਕਿਆ ਰਿਸ਼ਭ ਪੰਤ ਹੋਣਾ ਦਾ ਵੀ ਨਹੀਂ,
ਸਾਡਾ ਤਾਂ ਸੋਕਾ ਹੀ ਨਹੀਂ ਮੁੱਕਿਆ, ਉਹਨਾਂ ਦਾ ਵੀ ਨਹੀਂ।